ਅਣਗਣ ਕੋਈ ਧੀਰ ਨਹੀਂ ਧਰਦਾ, ਕੋਈ ਸੂਰ ਸਾਹਮਣੇ ਨਹੀਂ ਆਉਂਦਾ ਹੈ।
ਜਦੋਂ ਗਰਜਦਾ।
ਜਦੋਂ ਗਰਜਦਾ, ਜਦੋਂ ਸੱਚ ਪ੍ਰਗਟ ਹੁੰਦਾ, ਕੋਈ ਸਾਹਮਣੇ ਨਹੀਂ ਆਉਂਦਾ। ਜਦੋਂ ਭਗਤ ਬੋਲੇ ਨੇ, ਕੋਈ ਆਇਆ ਸਾਹਮਣੇ? ਜੇ ਦਸਮ ਪਾਤਸ਼ਾਹ ਨੇ ਬੋਲੇ ਨੇ, ਜਦ ਤੱਕ ਰਹੇ ਨੇ, ਆਇਆ ਕੋਈ ਸਾਹਮਣੇ? ਬਸ ਫਿਰ ਆ ਹੁਣ ਜਿਹੜੀ ਵਿਆਖਿਆ ਹੋ ਰਹੀ ਹੈ, ਹੁਣ ਆਉਂਦਾ ਕੋਈ ਸਾਹਮਣੇ? ਫਿਰ ਹੁਣ ਤੇ ਕਾਹਦਾ ਰੌਲਾ ਪਾਉਂਦੇ ਸੀ? ਇਹਨਾਂ ਨੇ ਜਿਨ੍ਹਾਂ ਨੂੰ ਪੰਥ ਰਤਨ ਦਿੱਤੇ ਨੇ, ਉਹਨਾਂ ਦੇ ਟੀਕੇ ਆਪੇ ਰੱਦ ਕਰਕੇ ਪੰਥ ਰਤਨ ਵਾਪਸ ਕਿਉਂ ਨਹੀਂ ਲਿਆ?
ਹਾਂ, ਟੀਕੇ ਰੱਦ ਕਰਤੇ ਉਹਨਾਂ ਦੇ।
ਜੇ ਟੀਕੇ ਰੱਦ ਕਰਤੇ, ਸਾਹਿਬ ਸਿੰਘ ਦੇ ਟੀਕਾ ਰੱਦ ਕਰਤਾ ਔਰ ਕਾਹਨ ਸਿੰਘ ਨਾਭੇ ਦਾ ਮਹਾਨ ਕੋਸ਼ ਰੱਦ ਕਰਤਾ ਯੂਨੀਵਰਸਿਟੀ ਵਾਲਿਆਂ ਨੇ, ਵੀ ਦੁਬਾਰਾ ਬਣੇ, ਉਹ ਇਹਨਾਂ ਨੂੰ ਪਤਾ ਹੈ, ਉਹਨਾਂ ਦੇ ਵਾਪਸ ਕਿਉਂ ਨਹੀਂ ਲਏ ਪੰਥ ਰਤਨ ਦਿੱਤੇ ਹੋਏ? ਵੀ ਗਲਤੀ ਨਾਲ ਦਿੱਤੇ ਗਏ ਬਈ ਹੁਣ ਪੰਥ ਰਤਨ ਦੇ ਹੱਕਦਾਰ ਨਹੀਂ ਹੋਣਗੇ। ਟੌਹੜੇ ਦਾ ਪੰਥ ਰਤਨ ਕਿਹੜੀ ਗੱਲ ਦਾ ਦਿੱਤਾ? ਹੇਰਾ ਫੇਰੀ ਕਰਨ ਦਾ, ਕਰਪਸ਼ਨ ਪੈਦਾ ਕਰਨ ਦਾ। ਜਿਹੋ ਜਿਹਾ ਪੰਥ ਉਹੋ ਜਿਹਾ ਰਤਨ, ਜਿਹੇ ਜਿਹੇ ਆਲੇ ਉਹੋ ਜਿਹੇ ਕੁੱਜੇ, ਕੁੱਜੇ ਉਹੋ ਜਿਹੇ ਨਹੀਂ ਜਿਹੇ ਜਿਹੇ ਆਲੇ।